ਯੂਐਸਏ ਦੇ ਦੁਸ਼ਮਣ ਮੁਲਕ ਬਹੁਤ ਖੁਸ਼ ਹੁੰਦੇ ਹੋਣਗੇ ਡੋਨਲਡ ਟਰੰਪ ਦੇ ਫੈਸਲਿਆਂ ਨੂੰ ਲੈ ਕੇ, ਕਿਉਂਕਿ ਡੋਨਲਡ ਟਰੰਪ ਜਿੰਨੇ ਵੀ ਫੈਸਲੇ ਲੈ ਰਿਹਾ, ਉਹ ਬਿਜ਼ਨਸ ਨੂੰ ਅੱਗੇ ਰੱਖ ਕੇ ਫੈਸਲੇ ਲੈ ਰਿਹਾ, ਪਰ ਇਹ ਨਹੀਂ ਸੋਚਦਾ ਕਿ ਜੋ ਉਹ ਕਰ ਰਿਹਾ ਕਿ ਇਹਦੇ ਨਾਲ ਹਮਲੇ ਨਹੀਂ ਹੋਣਗੇ ਯੂਐਸਏ ਸਿਟੀਜ਼ਨਾਂ ਦੇ ਉੱਤੇ ਜਦੋਂ ਉਹ ਬਾਹਰਲੇ ਮੁਲਕਾਂ ਦੇ ਵਿੱਚ ਘੁੰਮਣ ਜਾਣਗੇ। ਹੁਣ ਜੇ ਆਪਾਂ ਗੱਲ ਕਰੀਏ ਕਿ ਜਿਹੜੇ ਆਹ ਨੌਜਵਾਨਾਂ ਦੇ ਸੰਗਲ ਲਾਏ ਨੇ, ਪੈਰਾਂ 'ਚ ਬੇੜੀਆਂ ਨੇ, ਲੱਕ ਨੂੰ ਸੰਗਲ ਬੰਨੇ ਹੋਏ ਨੇ, ਇੱਕ ਫੌਜ ਦਾ ਜਹਾਜ਼ ਦੂਜੇ ਮੁਲਕ ਦੇ ਵਿੱਚ ਉੱਤਰ ਕੇ ਫੌਜ ਦਾ ਜਹਾਜ਼ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਬਾਹਰ ਕੱਢਦਾ ਜਹਾਜ਼ ਤੋਂ। ਹੁਣ ਜਿਹੜੇ ਮੁਲਕ ਦੇ ਵਿੱਚ ਵੀ ਇਹ ਨੌਜਵਾਨ ਜਾਂਦੇ ਨੇ, ਫੌਜ ਇਸ ਤਰੀਕੇ ਨਾਲ ਲੈ ਕੇ ਜਾਂਦੀ ਆ, ਤਾਂ ਇਹਨਾਂ ਦੇ ਦਿਲਾਂ ਦੇ ਵਿੱਚ ਇੱਕ ਨਫ਼ਰਤ ਪੈ ਗਈ ਆ। ਇਹ ਨਫ਼ਰਤ ਦਾ ਫਾਇਦਾ ਉਠਾਉਣਗੇ ਉਹ ਮੁਲਕ ਜਿਹੜੇ ਯੂਐਸਏ ਦੇ ਦੁਸ਼ਮਣ ਮੁਲਕ ਨੇ। ਜਿਹੜੇ ਮੁਲਕ ਯੂਐਸਏ ਦੇ ਮਿੱਤਰ ਸੀ, ਦੋਸਤ ਸੀ, ਉਹ ਵੀ ਦੁਸ਼ਮਣ ਬਣ ਜਾਣਗੇ, ਕਿਉਂਕਿ ਜਦੋਂ ਅਮਰੀਕਾ ਦਾ ਇੱਕ ਫੌਜ ਦਾ ਜਹਾਜ਼ ਬੇੜੀਆਂ ਲਾ ਕੇ ਉਹਨਾਂ ਦੇ ਸਿਟੀਜ਼ਨਾਂ ਨੂੰ ਉੱਥੇ ਛੱਡ ਕੇ ਆਊਗਾ, ਤਾਂ ਫਿਰ ਵੀ ਉਹ ਮਿੱਤਰ ਮੁਲਕ ਨੇ ਜਿਹੜੇ, ਉਹਨਾਂ ਦੇ ਦਿਲਾਂ ਵਿੱਚ ਵੀ ਇੱਕ ਡਰ ਬੈਠੇਗਾ, ਇੱਕ ਦੁਸ਼ਮਣੀ ਪਏਗੀ, ਉਹਨਾਂ ਦੇ ਦਿਲਾਂ ਦੇ ਵਿੱਚ ਨਫ਼ਰਤ ਪਏਗੀ। ਉਹ ਨਫ਼ਰਤ ਆਉਣ ਵਾਲੇ ਦਿਨਾਂ ਦੇ ਵਿੱਚ ਯੂਐਸਏ ਸਿਟੀਜ਼ਨਾਂ ਦੇ ਉੱਤੇ ਨਿਕਲੂਗੀ ਜਦੋਂ ਘੁੰਮਣ ਜਾਣਗੇ, ਟਰੈਵਲਿੰਗ ਕਰਨ ਜਾਣਗੇ ਜਾਂ ਬਿਜ਼ਨਸ ਕਰਨਗੇ, ਕਿਉਂਕਿ ਇਹ ਇੱਕ ਨਫ਼ਰਤ ਬੀਜੀ ਜਾ ਰਹੀ ਆ। ਡਿਪੋਰਟ ਕਰਨਾ ਚਾਹੀਦਾ, ਪਰ ਉਹ ਨਾਰਮਲ ਤਰੀਕੇ ਦੇ ਨਾਲ ਨਾਰਮਲ ਜਹਾਜ਼ਾਂ ਦੇ ਵਿੱਚ ਡਿਪੋਰਟ ਕਰਨਾ ਚਾਹੀਦਾ, ਸੰਗਲ ਨਹੀਂ ਲਾ ਕੇ ਲੈ ਕੇ ਜਾਣਾ ਚਾਹੀਦਾ, ਕਿਉਂਕਿ ਇਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ 100 ਸਾਲ ਤੱਕ ਇਹ ਦੁਸ਼ਮਣੀ ਵੱਧਦੀ ਜਾਏਗੀ। ਆਉਣ ਵਾਲੇ ਸਮਿਆਂ ਦੇ ਵਿੱਚ ਦੰਗੇ ਵੀ ਹੋ ਸਕਦੇ ਨੇ, ਨਫ਼ਰਤ ਹੋਰ ਵੱਧ ਸਕਦੀ ਆ, ਕਿਉਂਕਿ ਜਦੋਂ ਯੂਐਸਏ ਸਿਟੀਜ਼ਨਾਂ ਦੇ ਉੱਤੇ ਬਾਹਰਲੇ ਮੁਲਕਾਂ 'ਚ ਹਮਲੇ ਹੋਣਗੇ, ਫਿਰ ਯੂਐਸਏ ਦੇ ਵਿੱਚ ਵੀ ਬਾਹਰਲੇ ਲੋਕਾਂ ਤੇ ਹਮਲੇ ਹੋਣਗੇ। ਇਹਦੇ ਨਾਲ ਨਫ਼ਰਤ ਵਧੇਗੀ, ਘਟੇਗੀ ਨਹੀਂ। ਪਰ ਇੱਥੇ ਡੋਨਲਡ ਟਰੰਪ ਨੂੰ ਸੋਚਣ ਤੇ ਵਿਚਾਰਨ ਦੀ ਲੋੜ ਆ ਵੀ ਤੂੰ ਡਿਪੋਰਟ ਤਾਂ ਜ਼ਰੂਰ ਕਰ, ਪਰ ਇਸ ਤਰੀਕੇ ਨਾਲ ਨਾ ਕਰ ਇੱਕ ਨਫ਼ਰਤ ਨਾ ਪਵੇ, ਫੌਜ ਦੇ ਜਹਾਜ਼ ਨਾ ਜਾਣ, ਨਾਰਮਲ ਜਹਾਜ਼ ਜਾਣ ਔਰ ਸੰਗਲ ਨਾ ਲਾਏ ਜਾਣ, ਇਸ ਤਰ੍ਹਾਂ ਦਾ ਬਿਹੇਵੀਅਰ ਨਾ ਕੀਤਾ ਜਾਵੇ, ਕਿਉਂਕਿ ਬਿਜ਼ਨਸ ਕਰਨ ਦੇ ਤਰੀਕੇ ਅਲੱਗ ਹੁੰਦੇ ਨੇ, ਦੁਨੀਆ ਦੇ ਵਿੱਚ ਰਾਜਨੀਤੀ ਕਰਨ ਦੇ ਤਰੀਕੇ ਇੱਕ ਅਲੱਗ ਹੁੰਦੇ ਨੇ। ਸਭ ਦੇ ਨਾਲ ਭਾਈਵਾਲ, ਦੋਸਤੀ, ਮਿੱਤਰਤਾ ਬਣਾ ਕੇ ਰੱਖਣ ਦੀ ਲੋੜ ਆ। USA ਦਾ ਲੋਗੋ ਆ, ਅਮਰੀਕਾ ਦਾ ਗਵਰਨਮੈਂਟ ਦਾ, ਇਹ ਲੋਗੋ ਬਹੁਤ ਕੁਝ ਬਿਆਨ ਕਰ ਰਿਹਾ। ਬਾਜ ਦੇ ਇੱਕ ਪੈਰ ਦੇ ਵਿੱਚ ਫਲ ਫੜਾਏ ਹੋਏ ਨੇ, ਫਲ, ਦੂਜੇ ਪੈਰ ਦੇ ਵਿੱਚ ਤੀਰ ਫੜੇ ਹੋਏ ਨੇ ਕਿ ਜੇ ਤੁਸੀਂ USA ਤੇ ਹਮਲਾ ਕਰੋਗੇ ਤਾਂ ਤੁਹਾਨੂੰ ਤੀਰਾਂ ਨਾਲ ਮਾਰਾਂਗੇ, ਜੇ ਤੁਸੀਂ USA ਦੇ ਵਿੱਚ ਆਵੋਗੇ ਤਾਂ ਤੁਹਾਨੂੰ ਅਸੀਂ ਖਾਣ ਨੂੰ ਫਲ ਦੇਵਾਂਗੇ। ਕਿਉਂਕਿ ਅਮਰੀਕਾ ਪੂਰੀ ਦੁਨੀਆ ਤੇ ਜਿਹੜੇ ਗਰੀਬ ਮੁਲਕ ਨੇ, ਬੱਚੇ ਨੇ, ਅਨਾਥ ਬੱਚੇ ਨੇ, ਉਹਨਾਂ ਨੂੰ ਖਾਣ ਨੂੰ ਦਿੰਦਾ ਸੀ ਆ, ਕਿਉਂਕਿ ਹੁਣ ਡੋਨਲਡ ਟਰੰਪ ਨੇ ਰੋਕ ਲਾ ਦਿੱਤੀ ਆ। ਇਸ ਕਰਕੇ ਹੀ ਅਮਰੀਕਾ ਦੀ ਇੱਕ ਪਾਵਰ ਸੀ ਪੂਰੀ ਦੁਨੀਆ ਤੇ, ਕਿਉਂਕਿ ਅਮਰੀਕਾ ਸਾਰੀ ਦੁਨੀਆ ਤੇ ਗਰੀਬਾਂ ਨੂੰ ਖਾਣ ਨੂੰ ਦਿੰਦਾ, ਇਸ ਕਰਕੇ ਰਾਜਾ ਸੀ ਪੂਰੀ ਦੁਨੀਆ ਦਾ। ਹੁਣ ਡੋਨਲਡ ਟਰੰਪ ਨੇ ਲਾ ਦਿੱਤੀ ਆ ਰੋਕ ਕਿ ਜੀ ਅਸੀਂ ਨਹੀਂ ਹੁਣ ਹੋਰ ਖਾਣ ਨੂੰ ਦੇ ਸਕਦੇ। ਮਤਲਬ ਜਿਹੜੀ USA ਦੀ ਇੱਕ ਬਹੁਤ ਵੱਡੀ ਪਹਿਚਾਣ ਸੀ ਦੁਨੀਆ 'ਚ, ਉਹ ਬਿਲਕੁਲ ਖਤਮ। ਕਿਉਂ? ਜਦੋਂ ਤੁਸੀਂ ਕਿਸੇ ਨੂੰ ਖਾਣ ਨੂੰ ਨਹੀਂ ਦੇਣਾ, ਤੁਹਾਡੀ ਜੈਕਾਰ ਜੈ ਜੈਕਾਰ ਕੌਣ ਕਰੂਗਾ? ਕਿਸੇ ਨੇ ਨਹੀਂ ਕਰਨੀ। ਇਹ ਇੱਕ ਬਹੁਤ ਗਲਤ ਗੱਲ ਆ, ਕਿਉਂਕਿ ਜਿਵੇਂ ਪਹਿਲਾਂ ਤੋਂ ਅਮਰੀਕਾ ਚੱਲਦਾ ਆ ਰਿਹਾ ਉਵੇਂ ਹੀ ਚੱਲਦਾ ਰਹਿਣਾ ਚਾਹੀਦਾ। ਜੇ ਇਸੇ ਤਰ੍ਹਾਂ ਗਰੀਬਾਂ ਨੂੰ ਦਿੱਤਾ ਖਾਣਾ ਬੰਦ ਕੀਤਾ ਜਾਊਗਾ, ਇਸੇ ਤਰੀਕੇ ਦੇ ਨਾਲ ਅਲੱਗ-ਅਲੱਗ ਮੁਲਕਾਂ ਦੇ ਉੱਤੇ ਜਹਾਜ਼ ਉਤਾਰੇ ਜਾਣਗੇ ਬੇੜੀਆਂ ਲਾ ਲਾ ਕੇ ਉਹਨਾਂ ਦੇ ਸਿਟੀਜ਼ਨਾਂ ਦੇ, ਪਰ ਇਹਦੇ ਨਾਲ ਕੋਈ ਫਾਇਦਾ ਤਾਂ ਨਹੀਂ ਹੋਣ ਵਾਲਾ, ਪਰ ਨੁਕਸਾਨ ਬਹੁਤ ਵੱਡਾ ਹੋਊਗਾ, ਜੋ ਕਿ ਅੱਜ ਸਾਨੂੰ ਸੋਚਣ ਤੇ ਵਿਚਾਰਨ ਦੀ ਲੋੜ ਆ, ਇਹਨੂੰ ਰੋਕਣ ਦੀ ਲੋੜ ਆ ਕਿ ਡਿਪੋਰਟ ਕਰੋ ਪਰ ਤਰੀਕੇ ਦੇ ਨਾਲ। ਇਹ ਜਿਹੜਾ ਤਰੀਕਾ ਇਹ ਬਿਲਕੁਲ ਗਲਤ ਆ, ਇਹ ਨਫ਼ਰਤ ਬੀਜ ਰਿਹਾ, ਇਹ ਨਫ਼ਰਤ ਆਉਣ ਵਾਲੇ ਦਿਨਾਂ 'ਚ ਹੋਰ ਵਧੇਗੀ, ਜੋ ਕਿ 100 ਸਾਲ ਤੱਕ USA citizen ਭੁਗਤਦੇ ਰਹਿਣਗੇ। ਇਹ ਟਰੰਪ ਦੇ 4 ਸਾਲ USA ਨੂੰ 100 ਸਾਲ ਮਗਰ ਕਰ ਦੇਣਗੇ। ਚਾਹੇ USA ਪੈਸੇ ਦੇ ਵਿੱਚ ਜ਼ਿਆਦਾ ਰਿਚ ਹੋ ਜਾਵੇ, ਪਰ ਕੱਲਾ ਪੈਸਾ ਵੀ ਕੁਛ ਨਹੀਂ ਕਰਦਾ ਹੁੰਦਾ, ਸਭ ਨਾਲ ਰਲ ਮਿਲ ਕੇ ਚੱਲਣ ਦੀ ਲੋੜ ਹੁੰਦੀ ਆ। ਇੱਥੇ ਡੋਨਲਡ ਟਰੰਪ ਤੇ ਡੋਨਲਡ ਟਰੰਪ ਦੀ ਟੀਮ ਨੂੰ ਸੋਚਣ ਤੇ ਵਿਚਾਰਨ ਦੀ ਜ਼ਰੂਰਤ ਆ। ਤੁਹਾਡੇ ਕੀ ਵਿਚਾਰ ਨੇ, ਕਮੈਂਟਾਂ 'ਚ ਜ਼ਰੂਰ ਦਿਓ। ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।